ਭਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰਸਟ ਵਿੱਚ ਮੌਜੂਦ ਆ, ਜਿੱਥੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਉਹਨਾਂ ਲੋਕਾਂ ਲਈ ਜਿਹੜੇ ਲੋਕ ਆਪਣੇ ਪੈਰਾਂ ਤੇ ਤੁਰ ਨਹੀਂ ਸਕਦੇ, ਉਹਨਾਂ ਲਈ Artificial Limbs provide ਕੀਤੀਆਂ ਜਾ ਰਹੀਆਂ ਨੇ।
ਮੰਦ ਹੋਏ ਤੇ ਉਹ ਸਾਨੂੰ ਕੰਟੈਕਟ ਕਰ ਸਕਦੇ ਹੈ। ਔਰ ਦੋ ਰਿਕੁਆਇਰਮੈਂਟ ਹੈ, ਇੱਕ ਹੈਂਡੀਕੈਪ ਸਰਟੀਫਿਕੇਟ ਉਹਨਾਂ ਕੋਲ ਜ਼ਰੂਰ ਹੋਣਾ ਚਾਹੀਦਾ, ਇੱਕ ਆਧਾਰ ਕਾਰਡ ਜ਼ਰੂਰ ਹੋਣਾ ਚਾਹੀਦਾ।
ਔਰ ਇੱਕ ਲਿੰਬ ਜਿਹੜਾ ਹੈ ਘੱਟ ਤੋਂ ਘੱਟ 3 ਸਾਲ ਚੱਲਦਾ ਇੱਕ ਵਾਰੀ। 3 ਸਾਲਾਂ ਬਾਅਦ ਰਿਪਲੇਸ ਵੀ ਅਸੀਂ ਆਪ ਕਰਾਂਗੇ ਬਿਨਾਂ ਖਰਚੇ ਤੋਂ। ਹੁਣ ਵੀ ਸਾਰਾ
ਜਦੋਂ ਇਹ ਲਿੰਬਸ ਲਗਾਏ ਹੋਏ ਜਿਨ੍ਹਾਂ ਦੇ, ਜਾਂ ਛੋਟੇ ਬੱਚੇ ਜਾਂ ਬਜ਼ੁਰਗ, ਉਹਨਾਂ ਦੇ ਚਿਹਰੇ ਤੇ ਇੱਕ ਸਮਾਈਲ ਦੇਖ ਕੇ ਖੁਸ਼ੀ।
ਬਹੁਤ ਬਹੁਤ ਉਹਨਾਂ ਦੀ ਖੁਸ਼ੀ ਦੇਖ ਕੇ ਹੀ ਸਾਨੂੰ ਹੌਸਲਾ ਮਿਲਦਾ ਹੈ, ਹੋਰ ਮੋਟੀਵੇਸ਼ਨ ਮਿਲਦਾ ਕਿ ਉਹਨਾਂ ਨੂੰ ਹੋਰ ਅੱਗੇ ਕਰੀਏ।
ਕੁਛ ਕਾਰਨਾਂ ਕਰਕੇ ਮੇਰਾ ਪੈਰ ਕੱਟਿਆ ਗਿਆ ਸੀ ਤੇ ਉਸ ਕਰਕੇ ਉਸ ਤੋਂ ਬਾਅਦ ਮੈਨੂੰ ਇਹਨਾਂ ਦਾ ਪਤਾ ਲੱਗਿਆ ਤਾਂ ਮੈਂ ਇਹਨਾਂ ਕੋਲੇ ਆਇਆ, ਇਹਨਾਂ ਤੋਂ ਪੈਰ ਲਵਾਇਆ। ਪਹਿਲਾਂ ਮੈਂ ਦੂਸਰਾ ਲਵਾਇਆ ਸੀ ਪਾਈਪ ਵਾਲਾ, ਹੁਣ ਇਹ ਹਾਈ ਟੈਕ ਨਵਾਂ ਲਾਇਆ ਡਾਕਟਰ ਸਾਹਿਬ ਨੇ। ਹੁਣ ਮੈਨੂੰ ਤੁਰਨ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਠੀਕ ਠਾਕ ਵਧੀਆ ਮੈਂ ਤੁਰ ਪਿਆ। ਪਹਿਲੇ ਮੈਂ ਕੰਮ ਕਰ ਪਾਉਂਦਾ ਸੀ ਪਰ ਓਨਾ ਨਹੀਂ ਸੀ ਹੁੰਦਾ ਜਿਸ ਤਰ੍ਹਾਂ ਹੁਣ ਇਹਦੇ ਨਾਲ ਵੱਧ ਕੰਮ ਹੋ।
जब पेशेंट चलते हैं तो वो तो पहले व्हीलचेयर पे आते हैं, रेंगते हुए आते हैं। जब वो अपने पैरों पे चलते हैं तो उनको बहुत खुशी होती है, खुशी का आंसू निकलता है और उनको लगता है कि हाँ, मैं अपने पैरों के जैसे चल रहा हूँ और उनको बहुत ही कंफर्टेबल हम लोग महसूस करवाते हैं। इस तरह का प्रॉपर ट्रेनिंग देते हैं पेशेंट को, फिर जाके पेशेंट अपना घर वापस।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਅੱਜ ਭਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰਸਟ ਵਿੱਚ ਮੌਜੂਦ ਆ, ਜਿੱਥੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਉਹਨਾਂ ਲੋਕਾਂ ਲਈ ਜਿਹੜੇ ਲੋਕ ਆਪਣੇ ਪੈਰਾਂ ਤੇ ਤੁਰ ਨਹੀਂ ਸਕਦੇ, ਉਹਨਾਂ ਲਈ Artificial Limbs provide ਕੀਤੀਆਂ ਜਾ ਰਹੀਆਂ ਨੇ ਤੇ ਸੰਸਥਾ ਦੇ ਜਨਰਲ ਸੈਕਟਰੀ ਵੀ ਸਾਡੇ ਨਾਲ ਮੌਜੂਦ ਨੇ। ਸਰ, ਪਹਿਲੇ ਤਾਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਉਹ ਲੋਕਾਂ ਲਈ ਜਿਹੜੇ ਅੱਜ ਤੁਰ ਨਹੀਂ ਸਕਦੇ।
ਮੈਂ doctor Roshan Lal Narang, General Secretary, Senior Citizen Conclave. ਇਹ ਸੰਸਥਾ ਸੀਨੀਅਰ ਸਿਟੀਜ਼ਨ ਨੇ ਆਪਣੇ ਆਪ ਤੇ ਬਣਾਈ ਹੈ, ਜਿਹੜੇ ਕਿ ਇੱਕ ਸਮਾਜ ਨੂੰ ਸੇਵਾ ਕਰਨ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਰੇ ਸੀਨੀਅਰ ਨੇ ਸੋਚਿਆ ਕਿ ਅਸੀਂ ਸਮਾਜ ਕੋਲੋਂ ਕਾਫੀ ਸਾਲ, ਕਾਫੀ ਦੇਰ ਫਾਇਦਾ ਉਠਾਇਆ ਹੈ, ਹੁਣ ਅਸੀਂ ਸੋਚਦੇ ਹਾਂ ਸਮਾਜ ਨੂੰ ਕੁਝ ਵਾਪਸ ਵੀ ਕੀਤਾ ਜਾਏ। ਉਸ ਵਾਪਸ ਕਰਨ ਇਹ ਅਸੀਂ ਇੱਕ ਸੰਸਥਾ ਬਣਾ ਕੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵਿੱਚ ਇੱਕ ਹੀ ਪ੍ਰੋਜੈਕਟ ਹੈ ਆਰਟੀਫਿਸ਼ੀਅਲ ਲਿੰਬ ਪ੍ਰੋਵਾਈਡ ਕਰਨ ਦਾ। ਅਸੀਂ ਆਪਣੇ ਫੰਡਸ ਇਕੱਠੇ ਕਰਕੇ ਭਾਰਤ ਵਿਕਾਸ ਪਰਿਸ਼ਦ ਨੂੰ ਰਿਕੁਐਸਟ ਕਰਦੇ ਹਾਂ, ਇਹ ਸਾਡੀ ਰਿਕੁਐਸਟ ਮੰਨ ਕੇ ਆਪਣੀ ਜਗ੍ਹਾ, ਇਨਫਰਾਸਟਰਕਚਰ, ਪ੍ਰੈਸ ਸਾਰਾ ਕੁਝ ਦਿੰਦੇ ਨੇ ਅਤੇ ਇੱਥੇ ਇਹਨਾਂ ਦੀ ਵਰਕਸ਼ਾਪ ਹੈ, ਇਹ ਆਰਟੀਫਿਸ਼ੀਅਲ ਲਿੰਬ ਬਣਾਉਂਦੇ ਨੇ। ਇਹ ਬਣਾ ਕੇ ਅਸੀਂ ਫਿਰ ਕੀ ਕਰਦੇ ਹਾਂ ਕਿ ਜਿੰਨੇ ਵੀ ਪਰਸਨਸ ਹਨ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੈ ਜਾਂ ਜਿਹੜੇ ਸਾਨੂੰ ਕੰਟੈਕਟ ਕਰ ਲੈਂਦੇ ਨੇ, ਉਹਨਾਂ ਨੂੰ ਬਾਈ ਮੈਸੇਜ ਕਰਕੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਨਾਪ ਲੈ ਲੈਂਦੇ ਹਾਂ।
ਨਾਪ ਲੈਣ ਤੋਂ ਬਾਅਦ 15-20 ਦਿਨ, ਮਹੀਨੇ ਬਾਅਦ ਅਸੀਂ ਉਹਨਾਂ ਨੂੰ ਫਿਰ ਬੁਲਾਉਂਦੇ ਹਾਂ ਕਿ ਅੱਜ ਤੁਹਾਡਾ ਲਿੰਬ ਤਿਆਰ ਹੋ ਗਿਆ, ਆ ਜਾਓ, ਆਪਣਾ ਲੈ ਜਾਓ। ਅੱਜ ਦੇ ਦਿਨ ਅਸੀਂ ਇਹ ਕੈਂਪ ਲਗਾਇਆ, ਸਭ ਨੂੰ ਪ੍ਰੋਵਾਈਡ ਕੀਤਾ। ਅੱਜ ਸਾਡੇ 25 ਲੋਕਾਂ ਨੂੰ ਅਸੀਂ ਇਨਵਾਈਟ ਕੀਤਾ ਹੋਇਆ, ਸਾਰੇ ਆਏ ਨੇ ਅਤੇ ਉਹਨਾਂ ਨੂੰ ਅਸੀਂ ਇਹ ਪ੍ਰੋਵਾਈਡ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਅਸੀਂ ਸੀਨੀਅਰ ਸਿਟੀਜ਼ਨ ਕਲੱਬ ਇਹ ਪੂਅਰ ਲੜਕੀਆਂ ਵਾਸਤੇ ਕੰਮ ਕਰਦਾ, ਜਿਹਦੇ 'ਚ ਇੱਕ ਅਸੀਂ ਮੇਕਅਪ ਸਟੂਡੀਓ ਅਕੈਡਮੀ ਬਣਾਈ ਹੋਈ ਹੈ, ਜਿਸ ਅਕੈਡਮੀ ਦੇ ਵਿੱਚ ਅਸੀਂ 20 ਬੱਚੇ ਇੱਕ ਬੈਚ ਲੈਂਦੇ ਹਾਂ। ਹੁਣ ਤੱਕ ਅਸੀਂ 9 ਬੈਚ ਦਾ ਸਿੱਖਿਆ ਉਹਨਾਂ ਨੂੰ ਦੇ ਚੁੱਕੇ ਹਾਂ। ਇਹ ਬੱਚੀਆਂ ਬਾਹਰ ਨਿਕਲ ਕੇ ਟ੍ਰੇਨਿੰਗ ਲੈ ਕੇ ਆਪਣੇ ਆਪਣੇ ਜਗ੍ਹਾ ਜਾ ਕੇ ਲੋਕਾਂ ਦੀ ਮੇਕਅਪ ਕਰਨ 'ਚ ਹੈਲਪ ਕਰਦੇ ਨੇ ਔਰ ਆਪਣੇ ਆਪਣੀ ਇਨਕਮ ਕਰਦੇ ਨੇ, ਫੈਮਿਲੀ ਦੀ ਇਨਕਮ 'ਚ ਐਡ ਕਰਦੇ ਨੇ। ਇਸ ਤੋਂ ਬਾਅਦ ਅਸੀਂ ਹਰ ਸਾਲ 12 ਜਨਵਰੀ ਨੂੰ ਕੋਈ 100 ਗਰੀਬ ਲੜਕੀਆਂ ਨੂੰ, ਜਿਹੜੀ ਅੱਛੀਆਂ ਪੜ੍ਹੀਆਂ, ਚੰਗੇ ਸਕੂਲਾਂ 'ਚ ਨੰਬਰ ਅੱਛੇ ਲੈਂਦੀਆਂ ਨੇ, 10-12 ਸਕੂਲਾਂ 'ਚੋਂ 100 ਬੱਚੇ ਅਸੀਂ ਸਿਲੈਕਟ ਕਰਕੇ 5000 ਹਰ ਸਾਲ ਅਸੀਂ ਉਹਨਾਂ ਨੂੰ ਸਕਾਲਰਸ਼ਿਪ ਫੀਸ ਵਾਸਤੇ ਵੀ ਦਿੰਦੇ ਹਾਂ। ਇਸ ਤਰ੍ਹਾਂ ਇਹ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਅੱਗੇ ਵੀ ਅਸੀਂ ਹੋਰ ਪ੍ਰੋਗਰਾਮ ਕਰਨ ਦੀ ਸੋਚ ਰਹੇ ਹਾਂ, ਇੱਕ ਸਿਲਾਈ ਸਕੂਲ ਖੋਲ੍ਹਣ ਦਾ, ਇੱਕ ਐਡਵਾਂਸ ਕੰਪਿਊਟਰ ਕੋਰਸ ਕਰਨ ਦਾ, ਇੱਦਾਂ ਦੇ ਪਲਾਨਿੰਗ 'ਚ ਹੈਗੀਆਂ ਨੇ। ਰੱਬ ਭਲੀ ਕਰੇਗਾ, ਪਰਮਾਤਮਾ ਸਾਡਾ ਸਾਥ ਦੇਗਾ, ਤੁਸੀਂ ਲੋਕ ਸਭ ਸਾਥ ਦੋਗੇ, ਅਸੀਂ ਇਹ ਕੰਮ ਕਰਾਂਗੇ। ਇਸ ਦੇ ਨਾਲ ਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਤਾਂ ਬਿਲਕੁਲ ਇੱਥੇ ਦੇਖਿਆ ਜਾ ਰਿਹਾ ਕਿ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੇ ਜਿਨ੍ਹਾਂ ਨੂੰ Artificial Limbs ਦਿੱਤੀ ਜਾ ਰਹੀ ਹੈ। ਤਾਂ ਪਹਿਲੇ ਤਾਂ ਇਹ ਕਿਵੇਂ ਕੰਟੈਕਟ ਕਰ ਸਕਦੇ ਨੇ ਸੰਸਥਾ ਨਾਲ?
ਮੈਂ ਅਰੁਣਾ ਪੁਰੀ, ਭਾਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰਸਟ ਤੋਂ ਟਰਸਟੀ ਹਾਂ। ਜਦੋਂ ਪੇਸ਼ੈਂਟ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹ ਕੋਈ ਨਾ ਕੋਈ ਜਾਣਕਾਰ ਉਹਨਾਂ ਨੂੰ ਸਾਡਾ ਐਡਰੈਸ ਦੇ ਦਿੰਦੇ ਹੈ ਔਰ ਉਹ ਸਾਡੇ ਕੋਲ ਆ ਜਾਂਦੇ ਹੈ। ਪੇਸ਼ੈਂਟ ਦੇ ਸਾਡੀਆਂ ਬਹੁਤ ਸਾਰੀਆਂ ਬ੍ਰਾਂਚਿਸ ਵੀ ਹੈ, ਉਹਨਾਂ ਦੇ ਥਰੂ ਵੀ ਸਾਡੇ ਕੋਲ ਪੇਸ਼ੈਂਟ ਆ ਜਾਂਦੇ ਹੈ। ਔਰ ਪੇਸ਼ੈਂਟ ਦੀਆਂ ਸਿਰਫ ਸਾਨੂੰ ਦੋ ਹੀ ਰਿਕੁਆਇਰਮੈਂਟ ਹੈ। ਤੁਹਾਡੇ ਚੈਨਲ ਦੇ ਥਰੂ ਵੀ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਕਿ ਕੋਈ ਵੀ ਜ਼ਰੂਰਤਮੰਦ ਹੋਏ ਤੇ ਉਹ ਸਾਨੂੰ ਕੰਟੈਕਟ ਕਰ ਸਕਦੇ ਹੈ। ਔਰ ਦੋ ਰਿਕੁਆਇਰਮੈਂਟ ਹੈ, ਇੱਕ ਹੈਂਡੀਕੈਪ ਸਰਟੀਫਿਕੇਟ ਉਹਨਾਂ ਕੋਲ ਜ਼ਰੂਰ ਹੋਣਾ ਚਾਹੀਦਾ, ਇੱਕ ਆਧਾਰ ਕਾਰਡ ਜ਼ਰੂਰ ਹੋਣਾ ਚਾਹੀਦਾ। ਇਹ ਲੈ ਕੇ ਸਾਡੇ ਕੋਲ ਆ ਜਾਣ ਇਸ ਬਿਲਡਿੰਗ 'ਚ, ਇੱਥੇ ਆ ਕੇ ਸਾਡੇ ਕੋਲ ਨਾਪ ਦੇਣ। ਔਰ ਉਸ ਤੋਂ ਬਾਅਦ ਜਦੋਂ ਵੀ ਸਾਡਾ ਕੈਂਪ ਲੱਗਦਾ ਹੈ, ਜਿਸ ਤਰ੍ਹਾਂ ਅੱਜ ਡਾਕਟਰ ਸਾਹਿਬ ਕੈਂਪ ਲਗਾ ਰਹੇ ਸੀਨੀਅਰ ਸਿਟੀਜ਼ਨ ਕਨਕਲੇਵ ਵੱਲੋਂ, ਇਸੇ ਤਰ੍ਹਾਂ ਬਹੁਤ ਸਾਰੀਆਂ ਸੰਸਥਾਵਾਂ ਸਾਨੂੰ ਮਿਲਦੀਆਂ ਨੇ, ਕਿਉਂਕਿ ਦਾਨੀ ਸੱਜਣਾ ਤੋਂ ਬਗੈਰ ਅਸੀਂ ਵੀ ਕੁਝ ਨਹੀਂ ਕਰ ਸਕਦੇ। ਤੇ ਜੋ ਵੀ ਸਾਡੇ ਕੋਲ ਕੈਂਪ ਸਪਾਂਸਰ ਕਰਦੇ ਹੈ, ਉਹ ਸਾਨੂੰ ਆ ਕੇ ਡੇਟ ਲਿਖਾਉਂਦੇ, ਉਸ ਡੇਟ ਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਇੱਥੇ ਬੁਲਾਉਂਦੇ ਹਾਂ ਤੇ ਅਸੀਂ ਕੈਂਪ ਲਗਾਉਂਦੇ
ਆਪਣਾ ਇੱਥੋਂ ਦਾ ਐਡਰੈਸ ਤੇ ਫੋਨ ਨੰਬਰ ਦੇ ਦਿਓ।
ਹਾਂ। ਭਾਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰਸਟ ਪੰਜਾਬ, ਰਿਸ਼ੀ ਨਗਰ, ਲੁਧਿਆਣਾ ਦੇ ਵਿੱਚ ਇਹ ਹੈਗਾ, ਐਬਿਸ ਹੋਟਲ ਦੇ ਬਿਲਕੁਲ ਸਾਹਮਣੇ ਹੈ ਔਰ ਕੋਈ ਵੀ ਇੱਥੇ ਆ ਕੇ ਸਾਨੂੰ ਮਿਲ ਸਕਦੇ ਹੈ।
ਤੇ ਕਿੰਨੀ ਦੇਰ 'ਚ ਤਿਆਰ ਹੋ ਜਾਂਦੀ ਹੈ ਲਿੰਬਸ?
ਇੱਕ ਹਫਤੇ ਦੇ ਵਿੱਚ ਵਿੱਚ ਅਸੀਂ ਵੈਸੇ ਜ਼ਿਆਦਾ ਪੇਸ਼ੈਂਟ ਜਿਸ ਤਰ੍ਹਾਂ ਹੁੰਦੇ 24-25 ਹੈ, ਤਾਂ ਅਸੀਂ ਇੱਕ ਹਫਤਾ ਪਹਿਲੇ ਇਹਨਾਂ ਨੂੰ ਬੁਲਾ ਕੇ ਇਹਨਾਂ ਦਾ ਨਾਪ ਲੈ ਲੈਂਦੇ ਔਰ ਹਫਤੇ ਦੇ ਵਿੱਚ ਵਿੱਚ ਉਹਨਾਂ ਦੇ ਤਿਆਰ ਹੋ ਜਾਂਦੇ ਹੈ।
ਤਾਂ ਬਿਲਕੁਲ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ। ਕੁਝ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੋ ਤੁਹਾਨੂੰ ਦੇਖ ਰਹੇ ਆ, ਜਿਨ੍ਹਾਂ ਨੂੰ ਮਦਦ ਦੀ ਲੋੜ ਹੈ?
ਜੋ ਲੋਕ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਅਸੀਂ ਇੱਕੋ ਹੀ ਮੈਸੇਜ ਦਿੰਦੇ ਹਾਂ ਕਿ ਆਪਣੇ ਵਿਲੇਜ ਵਿੱਚ, ਆਪਣੇ ਸ਼ਹਿਰ ਵਿੱਚ, ਆਪਣੇ ਮੁਹੱਲੇ 'ਚ ਜਿੱਥੇ ਵੀ ਇੱਦਾਂ ਦੇ ਲੋਕ ਤੁਹਾਨੂੰ ਨਜ਼ਰ ਆਉਣ, ਉਹਨਾਂ ਨੂੰ ਇਹ ਜਾ ਕੇ ਐਨਕਰੇਜ ਕਰੋ, ਦੱਸੋ ਕਿ ਇੱਥੇ ਇਸ ਜਗ੍ਹਾ 'ਤੇ ਜਾਓ, ਉੱਥੇ ਜਾ ਕੇ ਤੁਹਾਨੂੰ ਫ੍ਰੀ ਲਿੰਬ ਮਿਲ ਜਾਏਗਾ ਅਤੇ ਔਰ ਤੁਹਾਡੀ ਹਰ ਤਰ੍ਹਾਂ ਦੀ ਪੂਰੀ ਹੈਲਪ ਕੀਤੀ ਜਾਏਗੀ। ਜੇ ਕੋਈ ਕਮੀ ਰਹਿ ਜਾਵੇ ਵੀ ਫਿਰ ਦੁਬਾਰਾ ਵੀ ਕੰਟੈਕਟ ਕਰਕੇ ਉਹਨੂੰ ਠੀਕ ਵੀ ਕਰਤਾ ਜਾਏਗਾ। ਅਤੇ ਔਰ ਇਹ ਲਿੰਬ ਜਿਹੜਾ ਘੱਟ ਤੋਂ ਘੱਟ 3 ਸਾਲ ਚੱਲਦਾ ਇੱਕ ਵਾਰੀ। 3 ਸਾਲਾਂ ਬਾਅਦ ਰਿਪਲੇਸ ਵੀ ਅਸੀਂ ਆਪ ਕਰਾਂਗੇ ਬਿਨਾਂ ਖਰਚੇ ਤੋਂ। ਹੁਣ ਵੀ ਸਾਰਾ ਪ੍ਰੋਗਰਾਮ ਬਿਲਕੁਲ ਫ੍ਰੀ ਹੈਗਾ। ਸੋ ਇਨ ਬਿਟਵੀਨ ਜਦੋਂ ਕਿਸੇ ਨੂੰ ਕੋਈ ਹੋਰ ਵੀ ਤਕਲੀਫ ਹੋਵੇ, ਉਹ ਵੀ ਸਾਨੂੰ ਕੰਟੈਕਟ ਕਰ ਸਕਦਾ। ਇਹ ਸਾਡਾ ਫੋਨ ਨੰਬਰ ਹੀ ਅਸੀਂ ਤੁਹਾਨੂੰ ਦਿੰਦੇ ਹਾਂ। ਬੋਲਣਾ ਹੀ ਫੋਨ ਨੰਬਰ ਯਾਦ ਹੈ।
Basically awareness is required. Basically ਸਮਾਜ ਦੇ ਵਿੱਚ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਇਹ ਸੰਸਥਾ ਹੈ ਜਿਹੜੀ ਕਿ ਬਿਨਾਂ ਪੈਸਾ ਲਏ, ਬਿਨਾਂ ਆਪਣਾ ਸੈਲਫ ਮੋਟਿਵ ਰੱਖੇ ਲੋਕਾਂ ਦੀ ਹੈਲਪ ਕਰਨ ਲਈ ਤਿਆਰ ਹੈ। ਮੈਂ ਆਰਮੀ ਤੋਂ ਰਿਟਾਇਰ ਹੋਇਆ after 35 years of uniform service, ਤਾਂ ਮੈਂ ਵੀ ਇਹਨਾਂ ਦੇ ਨਾਲ ਜੁੜਿਆ ਪਿਛਲੇ 3 ਸਾਲ ਤੋਂ। It's a good organisation, ਬਹੁਤ ਅੱਛਾ ਲੱਗਦਾ ਹੈ, ਦਿਲ ਨੂੰ ਇੱਕ ਨੂੰ ਤਸੱਲੀ ਮਿਲਦੀ ਹੈ ਕਿ ਯੈਸ, ਅਸੀਂ ਸਮਾਜ ਲਈ ਕੁਝ ਕਰ ਰਹੇ ਹਾਂ।
ਜਦੋਂ ਇਹ ਲਿੰਬਸ ਲਗਾਏ ਹੋਏ ਜਿਨ੍ਹਾਂ ਦੇ, ਜਾਂ ਛੋਟੇ ਬੱਚੇ ਜਾਂ ਬਜ਼ੁਰਗ, ਉਹਨਾਂ ਦੇ ਚਿਹਰੇ ਤੇ ਇੱਕ ਸਮਾਈਲ ਦੇਖ ਕੇ ਖੁਸ਼ੀ।
ਬਹੁਤ ਬਹੁਤ ਬਹੁਤ, ਉਹਨਾਂ ਦੀ ਖੁਸ਼ੀ ਦੇਖ ਕੇ ਹੀ ਸਾਨੂੰ ਹੌਸਲਾ ਮਿਲਦਾ ਹੈ, ਹੋਰ ਮੋਟੀਵੇਸ਼ਨ ਮਿਲਦਾ ਕਿ ਉਹਨਾਂ ਨੂੰ ਹੋਰ ਅੱਗੇ ਕਰੀਏ, ਅੱਗੇ ਜਾ ਕੇ ਪੁੱਛੀਏ ਤੁਹਾਨੂੰ ਕੋਈ ਸੇਵਾ ਤੁਹਾਡੇ ਪਿੰਡ 'ਚ, ਤੁਹਾਡੇ ਆਂਢ ਗੁਆਂਢ 'ਚ ਕੋਈ ਹੋਰ ਬੰਦਾ ਹੈ ਜਿਹਦੀ ਅਸੀਂ ਹੈਲਪ ਕਰ ਸਕੀਏ, ਕਿਸੇ ਵੀ ਪਾਸੇ ਹੈਲਪ ਕਰਨ ਲਈ ਤਿਆਰ ਹਾਂ।
ਤਾਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਤੇ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮੈਂ ਤਾਂ ਫਾਸਟ ਵੇਜ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਇੱਥੇ ਆਏ ਨੇ, ਸਾਡੇ ਨਾਲ ਗੱਲਬਾਤ ਕੀਤੀ ਹੈ ਅਤੇ ਇਹ ਸਾਡਾ ਜੋ ਮਿਸ਼ਨ ਹੈ ਉਹਨੂੰ ਸਾਰੀ ਪਬਲਿਕ ਵਿੱਚ, ਪੰਜਾਬ ਵਿੱਚ ਔਰ ਆਸੇ ਪਾਸੇ ਵੀ ਅਵੇਅਰਨੈਸ ਪੈਦਾ ਕਰਨ 'ਚ ਪੂਰੀ ਮਦਦ ਕਰਨਗੇ। ਤੁਹਾਨੂੰ ਪਹਿਲੇ ਵੀ ਦੱਸ ਦਈਏ ਕਿ ਸਾਡੇ ਇੱਥੇ ਇਕੱਲੇ ਪੰਜਾਬ ਤੋਂ ਨਹੀਂ ਆਉਂਦੇ, ਹਿਮਾਚਲ, ਯੂਪੀ, ਬਿਹਾਰ, ਸਭ ਪਾਸੇ ਲੋਕ ਇੱਥੇ ਆਉਂਦੇ ਨੇ। ਸਭ ਰਾਜਸਥਾਨ 'ਚ ਵੀ ਇੱਥੇ ਆਉਂਦੇ ਨੇ, ਇਸ ਚੀਜ਼ ਦਾ ਫਾਇਦਾ ਉਠਾਉਂਦੇ ਨੇ। ਸਾਡੇ ਵਾਸਤੇ ਕੋਈ ਧਰਮ, ਜਾਤੀ, ਰੀਜਨ ਕੋਈ ਮਾਇਨੇ ਨਹੀਂ ਰੱਖਦਾ। ਜੋ ਆ ਗਿਆ, ਅਸੀਂ ਉਹਦੀ ਹੈਲਪ ਕਰਨ ਨੂੰ ਹਰ ਵੇਲੇ ਤਿਆਰ ਹੈ। ਫੋਨ ਨੰਬਰ ਹੈਗਾ 9988007053। ਦੂਜਾ ਨੰਬਰ ਹੈਗਾ ਹੈ 9988007054। ਜਦੋਂ ਮਰਜ਼ੀ ਇੱਥੇ ਕੰਟੈਕਟ ਕਰ ਲਓ, ਤੁਹਾਡੇ ਪੂਰੀ ਮਦਦ ਕੀਤੀ ਜਾਏਗੀ। ਬਹੁਤ ਬਹੁਤ ਸ਼ੁਕਰੀਆ।
ਸਾਡੇ ਨਾਲ ਪੇਸ਼ੈਂਟ ਮੌਜੂਦ ਨੇ। ਤਾਂ ਸਰ, ਕੀ ਪ੍ਰੋਬਲਮ ਸੀ ਤੁਹਾਨੂੰ, ਕਿਵੇਂ ਇਸ NGO ਨਾਲ ਜੁੜੇ ਤੇ ਕਿਵੇਂ ਤੁਹਾਡਾ ਪੈਰ ਕੱਟਿਆ ਗਿਆ ਸੀ?
ਕੁਛ ਕਾਰਨਾਂ ਕਰਕੇ ਮੇਰਾ ਪੈਰ ਕੱਟਿਆ ਗਿਆ ਸੀ ਅਤੇ ਉਸ ਕਰਕੇ ਉਸ ਤੋਂ ਬਾਅਦ ਮੈਨੂੰ ਇਹਨਾਂ ਦਾ ਪਤਾ ਲੱਗਿਆ ਤਾਂ ਮੈਂ ਇਹਨਾਂ ਕੋਲ ਆਇਆ।
ਇਹਨਾਂ ਤੋਂ ਪੈਰ ਲਵਾਇਆ। ਪਹਿਲਾਂ ਮੈਂ ਦੂਸਰਾ ਲਵਾਇਆ ਸੀ ਪਾਈਪ ਵਾਲਾ, ਹੁਣ ਇਹ ਹਾਈ ਟੈਕ ਨਵਾਂ ਲਾਇਆ ਡਾਕਟਰ ਸਾਹਿਬ ਨੇ। ਵਧੀਆ ਕਰ ਰਹੇ ਨੇ ਭਾਰਤ ਵਿਕਾਸ ਪਰਿਸ਼ਦ ਔਰ ਇਹਨਾਂ ਦੇ ਡਾਕਟਰ ਸਾਹਿਬ, ਬਹੁਤ ਵਧੀਆ ਟੀਮ ਆ ਔਰ ਵਧੀਆ ਬੰਦੇ ਦੀ ਕੇਅਰ ਕਰਦੇ ਆ।
ਤਾਂ ਪਹਿਲੇ ਤੁਸੀਂ ਤੁਰ ਨਹੀਂ ਪਾਉਂਦੇ ਸੀ ਸਹੀ ਤਰ੍ਹਾਂ, ਹੁਣ ਇਹ ਲਗਾ ਕੇ ਤੁਰ ਪਾਉਂਦੇ ਹੋ?
ਹਾਂਜੀ, ਹੁਣ ਮੈਨੂੰ ਤੁਰਨ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਠੀਕ ਠਾਕ ਵਧੀਆ ਮੈਂ ਤੁਰ ਪਿਆ। ਪਹਿਲੇ ਮੈਂ ਕੰਮ ਕਰ ਪਾਉਂਦਾ ਸੀ ਪਰ ਓਨਾ ਨਹੀਂ ਸੀ ਹੁੰਦਾ ਜਿਸ ਤਰ੍ਹਾਂ ਹੁਣ ਇਹਦੇ ਨਾਲ ਵੱਧ ਕੰਮ ਹੋਊਗਾ।
ਤੇ ਡਾਕਟਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਕਿੰਨੀ ਦੇਰ 'ਚ ਤਿਆਰ ਹੋ ਜਾਂਦੀਆਂ ਨੇ?
देखिए, सबसे पहले तो आपके जितने दर्शक हैं उनका सबसे पहले मेरा नमस्कार। यहाँ पे हमारे जो पेशेंट आते हैं, सबसे पहले हम लोग उनका असेसमेंट करते हैं। असेसमेंट करने का मेजरमेंट होता है। मेजरमेंट करने के बाद फिर हम लोग इनका लिम्ब फैब्रिकेशन स्टार्ट करते हैं। जो लिम्ब फैब्रिकेशन हमारा टाइमिंग होता है वो 4 to 5 hours लग जाते हैं एक लिम्ब बनाने में।
ਤੇ ਕਿੰਨੀ ਦੇਰ ਨਿਕਲ ਜਾਂਦੀ ਹੈ ਇਹ ਲਿੰਬਸ?
जो एक लिम्स जो हमारे जयपुर टेक्नोलॉजी होते हैं, जिसको हम लोग ट्रेडिशनल टेक्नोलॉजी बोलते हैं, उसकी लाइफ जो होती है 3 इयर्स होती है और जो हम लोग हाईटेक टेक्नोलॉजी लगाते हैं उसकी लाइफ 5 to 6 years होती है।
ਤਾਂ ਪਹਿਲੇ ਇਹਨਾਂ ਦਾ ਦੇਖਿਆ ਜਾਂਦਾ ਹੈ ਸਾਰਾ ਕਿ ਇਹਨਾਂ ਨੂੰ ਕਿਹੜੀ ਲਿੰਬ ਦਾ ਸਾਈਜ਼ ਲੱਗੇਗਾ?
हाँ जी, जब हमारे पास पेशेंट आते हैं, इनका असेसमेंट करने के बाद हम लोग ये सोचते हैं कि इनको किस तरह की टेक्नोलॉजी दिया जाए। जो हम लोग बेसिकली जो हमारे पास यंग पेशेंट होते हैं उनको हम लोग हाई टेक्नोलॉजी देते हैं और जो ओल्ड एज पेशेंट होते हैं उनको, जो यूज टू पेशेंट होते हैं उनको हम लोग ओल्ड टेक्नोलॉजी का लिम्ब लगाते हैं।
ਤੇ ਤੁਰ ਕੇ ਬੰਦੇ ਨੂੰ ਇਦਾਂ ਲੱਗਦਾ ਕਿ ਆਪਾਂ ਆਪਣੇ ਅਸਲੀ ਪੈਰ ਨਾਲ ਹੀ ਤੁਰ ਰਹੇ ਹਾਂ।
जब पेशेंट चलते हैं तो वो तो पहले व्हीलचेयर पे आते हैं, रेंगते हुए आते हैं। जब वो अपने पैरों पे चलते हैं तो उनको बहुत खुशी होती है, खुशी का आंसू निकलता है और उनको लगता है कि हाँ, मैं अपने पैरों के जैसे चल रहा हूँ और उनको बहुत ही कंफर्टेबल हम लोग महसूस करवाते हैं। इस तरह का प्रॉपर ट्रेनिंग देते हैं पेशेंट को, फिर जाके पेशेंट अपना घर वापस जाते हैं।
ਜਿਹਨੂੰ ਵੀ ਮਦਦ ਦੀ ਲੋੜ ਹੈ, ਵੀਡੀਓ ਵਿੱਚ ਐਡਰੈਸ ਵੀ ਦੱਸ ਦਿੱਤਾ ਗਿਆ ਹੈ। ਇੱਥੇ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਮਦਦ ਲਈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਹੈਪੀ ਦੇ ਨਾਲ ਹਰਪ੍ਰੀਤ ਕੌਰ।